ਏਕ ਓੰਕਾਰ ਰਹਿਮਤਾਂ ਕਰੀਆਂ ਤਾਂ ਸਜਿਆ ਸੰਸਾਰ। ਇੱਕ ਨੂੰ ਪੂਜਣ ਵਾਲੇ ਪਾਉਂਦੇ ਦੁਨੀਆ ਤੇ ਸਤਿਕਾਰ। ਦਰ ਦਰ ਧੱਕੇ ਖਾਵਣ ਵਾਲੇ ਜਾਂਦੇ ਨੇ ਦਰਕਾਰੇ। ਇੱਕ ਦੇ ਚਰਨੀਂ ਲੱਗ ਗਿਆ ਅਮਰ ਸਿਆਂ, ਕਰ ਲੈ ਭਵ ਜਲ ਪਾਰ।
ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਆਦਿ ਜੁਗਾਦਿ ਸਗਲ ਭਗਤਾ ਤਾ ਕੋ ਸੁਖ ਵਿਸ਼ਰਾਮ।
ਜੁਗੋ ਜੁਗ ਅਟਲ ਦਸੇ ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਾਓ ਜੀ ਸੀਸ। ਸਿੱਖੀ ਦਾ ਅਸੂਲ, ਸਿੱਖੀ ਦੀ ਮਰਯਾਦਾ, ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਜ਼ਿਆਦਾ ਵਿਸਤਾਰ ਚ ਜਾਣ ਦਾ ਸਮਾਂ ਨਹੀਂ, ਇੱਕੋ ਹੀ ਕਵਿਤਾ ਕਹਿ ਕੇ ਜਥਾ ਖਿਮਾ ਦੇ ਜਾਚਕ ਹੋ ਜਾਵੇਗਾ। ਆਓ ਗੁਰੂ ਪਿਆਰਿਓ, ਜੋ ਬੱਚੇ ਬੋਲ ਕੇ ਗਏ ਨੇ ਸਟੇਜ ਤੋਂ, ਇਹਨਾਂ ਬੱਚਿਆਂ ਨੂੰ ਵੇਖ ਕੇ ਉਹਨਾਂ ਬੱਚਿਆਂ ਨੂੰ ਰੰਗ ਚੜ੍ਹਿਆ। ਗੁਰੂ ਪਿਆਰਿਓ, ਇਹ ਬੱਚਿਆਂ ਨੂੰ ਛੋਟੀਆਂ ਹੁੰਦੀਆਂ ਨੂੰ ਲਗਨ ਲੱਗ ਗਈ ਸੀ, ਪੜ੍ਹਾਈ ਵੀ ਕੀਤੀ ਤੇ ਨਾਲ ਨਾਲ ਗੁਰੂ ਪਿਆਰਿਓ ਸਾਧ ਸੰਗਤ ਜੀ ਜਿੱਥੇ ਵੀ ਧਰਮ ਸਮਾਗਮ ਹੁੰਦਾ ਸੀ ਉੱਥੇ ਆਪਣੀ ਹਾਜ਼ਰੀ ਲਵਾਉਂਦੀਆਂ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਜੀ। ਆਓ ਕਵਿਤਾ ਹੀ ਸਰਵਣ ਕਰੋ। ਗੁਰੂ ਪਿਆਰਿਓ, ਲੱਖਾਂ ਦੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ। ਇਹ ਗੁਰੂ ਪਿਆਰਿਓ ਮਹਾਪੁਰਸ਼ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੀ ਨਾਮ ਦੀ ਕਮਾਈ ਨੂੰ ਫਲ ਲੱਗਿਆ। ਗੁਰੂ ਪਿਆਰਿਓ, ਅਸੀਂ ਦੁਨਿਆਵੀ ਜੀਵ ਆਂ, ਅਸੀਂ ਕਿਉਂ ਆਉਂਦੇ ਹਾਂ ਇਸ ਮਾਤ ਲੋਕ ਤੇ, ਲੇਖਾ ਜੋਖਾ ਹਿਸਾਬ ਕਿਤਾਬ। ਜੋ ਮਹਾਪੁਰਸ਼ ਨੇ ਗੁਰੂ ਪਿਆਰਿਓ, ਇਹਨਾਂ ਦੀ ਡਿਊਟੀ ਪਰਮਾਤਮਾ ਵੱਲੋਂ ਲੱਗਦੀ ਆ, ਆਪ ਨਾਮ ਜਪਦੇ ਨੇ, ਰੱਬ ਵਰਗੀਆਂ ਸੰਗਤਾਂ ਨੂੰ ਨਾਮ ਜਪਾਉਂਦੇ ਨੇ। ਗੁਰੂ ਪਿਆਰਿਓ, ਕਵਿਤਾ ਹੀ ਸਰਵਣ ਕਰੋ। ਅੱਜ ਸੰਗਤਾਂ ਤੇ ਦਿਸੇ ਜੋ ਪਿਆਰ, ਸਾਧੂ ਦੀ ਕਮਾਈ ਬੋਲਦੀ। ਸੁਮਨਜੀਤ ਦਲਜੀਤ ਕੌਰ MANVI WALE ਜਥੇ ਤੋਂ ਕਵਿਤਾ ਇਸ ਤਰ੍ਹਾਂ ਸਰਵਣ ਕਰੋ ਜੀ।
ਜਿਨ੍ਹਾਂ ਉੱਤੇ ਰਿੱਝਿਆ ਏ ਨਿਰੰਕਾਰ, ਪ੍ਰੀਤੀ ਰੱਬ ਨਾਲ ਪਾਈ ਬੋਲਦੀ। ਅੱਜ ਸੰਗਤਾਂ 'ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ 'ਚ
ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਜਿਨ੍ਹਾਂ ਰੱਖ ਕੇ ਸਦਕ ਨਾਮ ਜਪਿਆ, ਕਾਮ ਕ੍ਰੋਧ ਲੋਭ ਮੋਹ ਦੇ ਤਾਈ ਨੱਪਿਆ।
ਸਾਧੂ ਤ੍ਰਿਸ਼ਨਾ ਦੀ ਅੱਗ 'ਚ ਨਾ ਤਪਿਆ, ਨਹੀਂ ਜੱਗ ਦੇ ਵਿਵਾਦਾਂ ਵਿੱਚ ਫਸਿਆ।
ਜਿਨ੍ਹਾਂ ਕੋਲੋਂ ਕੋਹਾਂ ਦੂਰ ਹੰਕਾਰ, ਨਿਰਮਲਤਾਈ ਬੋਲਦੀ। ਅੱਜ ਸੰਗਤਾਂ 'ਚ ਦਿਸੇ ਜੋ ਪਿਆ,
ਸਾਧੂ ਦੀ ਕਮਾਈ ਬੋਲਦੀ, ਅੱਜ ਸੰਗਤਾਂ 'ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਕਦੇ ਮਾਹੀ ਨੂੰ ਨਾ ਦਿਲ ਚ ਵਸਾਰਿਆ, ਉਹਦੀ ਉਮਤ ਨੂੰ ਸਦਾ ਸਤਕਾਰਿਆ।
ਸੰਗੀ ਸਾਥੀਆਂ ਨੂੰ ਜਿੰਨਾ ਸਤਕਾਰਿਆ, ਸਦ ਗੁਣਾ ਸੰਗ ਜੀਵਨ ਸਵਾਰਿਆ।
ਕੀਤਾ ਡੁੱਬਦਿਆਂ ਨੂੰ ਭਵ ਜਲ ਪਾਰ, ਕੁੱਲ ਸ੍ਰਿਸ਼ਟੀ ਤਰਾਈ ਬੋਲਦੀ, ਅੱਜ ਸੰਗਤਾਂ ਚ ਦਿਸੇ ਜੋ ਪਿਆ।
ਸਾਧੂ ਦੀ ਕਮਾਈ ਬੋਲਦੀ, ਅੱਜ ਸੰਗਤਾਂ 'ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਸਦਾ ਪੰਥ ਦੇ ਹਿੱਤਾਂ ਦੇ ਲਈ ਡਟ ਕੇ ਆਉਣਾ, ਸਫਲ ਬਣਾਇਆ ਸਭ ਖੱਟ ਕੇ।
ਮਾਇਆ ਨਾਗਣੀ ਦਾ ਜਾਲ ਮਨੋਂ ਕੱਢ ਕੇ, ਪਾਈਆਂ ਪ੍ਰੇਮ ਦੀਆਂ ਡੋਰੀਆਂ ਸੀ ਵੱਟ ਕੇ।
ਸਦਾ ਪੰਥ ਦੇ ਹਿੱਤਾਂ ਦੇ ਲਈ ਡਟ ਕੇ ਆਉਣਾ, ਸਫਲ ਬਣਾਇਆ ਸਭ ਖੱਟ ਕੇ।
ਮਾਇਆ ਨਾਗਣੀ ਦਾ ਜਾਲ ਮਨੋਂ ਕੱਢ ਕੇ, ਪਾਈਆਂ ਪ੍ਰੇਮ ਦੀਆਂ ਡੋਰੀਆਂ ਸੀ ਵੱਟ ਕੇ।
ਕੀਤਾ ਬਸ ਵਿੱਚ ਜਿੰਨਾ ਕਰਤਾਰ, ਪ੍ਰੀਤੀ ਗੰਢ ਪਾਈ ਬੋਲਦੀ, ਅੱਜ ਸੰਗਤਾਂ ਚ ਦਿਸੇ ਜੋ ਪਿਆ।
ਸਾਧੂ ਦੀ ਕਮਾਈ ਬੋਲਦੀ, ਅੱਜ ਸੰਗਤਾਂ 'ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਕੀਤਾ ਜਿੰਨਾ ਗੋਰਾ ਸਿੱਖੀ ਪ੍ਰਚਾਰ ਹੈ, ਕੀਤੇ ਬੇਅੰਤ ਅੰਮ੍ਰਿਤ ਸੰਚਾਰ ਹੈ।
ਕਈ ਚਲਾਏ ਗੁਰਮਤਿ ਬਦਿਆਲੇ ਜੀ, ਜਿੱਥੇ ਸਿੱਖਿਆ ਨੇ ਲੈਂਦੇ ਭਾਗਾਂ ਵਾਲੇ ਜੀ।
ਰਹੇ ਰਾਗੀ ਸਿੰਘ ਕੀਰਤਨ ਚਾ, ਸਾਜ ਸੁਖ ਲਈ ਬੋਲਦੀ, ਅੱਜ ਸੰਗਤਾਂ ਚ ਦਿਸੇ ਜੋ ਪਿਆ।
ਸਾਧੂ ਦੀ ਕਮਾਈ ਬੋਲਦੀ, ਅੱਜ ਸੰਗਤਾਂ 'ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਗਿਣੇ ਜਾਮਦੇ ਨਾ ਪਰ ਉਪਕਾਰ ਜੀ, ਤੁਛ ਬੁੱਧੀ ਨਾਲ ਦਿੱਤਾ ਹੈ ਉਚਾਰ ਜੀ।
ਭਾਈ ਬੈਂਕਾ ਗੁਰ ਜੰਟ ਸਿੰਘ ਸਾਜਤਾ ਦੇ ਕੇ ਕਵਿਤਾ ਦੀ ਦਾਤ ਹੈ ਨਿਵਾਜਤਾ।
ਗੁੰਦੀ ਛੰਦਾਂ ਵਿੱਚ ਉਪਜੇ ਬਹਾਰ, ਕਵਿਤਾ ਬਣਾਈ ਬੋਲਦੀ, ਅੱਜ ਸੰਗਤਾਂ ਚ।
ਸੰਗਤਾਂ 'ਚ ਦਿਸੇ ਜੋ ਪਿਆ,
ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚ ਦਿਸੇ ਜੋ ਪਿਆ, ਸਾਧੂ ਦੀ ਕਮਾਈ ਬੋਲਦੀ।
ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਦੇ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਭੇਜਿਆ ਗਿਆ। ਗੁਰੂ ਮਹਾਰਾਜ ਜੀ ਨਾਮ ਸੰਗਤ ਦੇ ਆਪੇ ਜਾਣੀ ਜਾਣਨੇ ਜੀ। ਇੰਨਾ ਕਹਿੰਦੇ ਜੀ, ਖਿਮਾ ਦੇ ਜਾਚਕਾਂ, ਬੁਲਾਓ ਫਤਿਹ, ਪਾਓ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।